ਕਿਸਾਨ ਇੱਥੇ ਇਕੱਠੇ ਹੋਏ ਆ, ਜਿਹੜਾ ਸਾਡੇ ਮੋਰਚਾ ਨੇ ਸੱਦਾ ਦਿੱਤਾ ਕਿ ਚੋਣਾਂ ਦੌਰਾਨ ਬੀਜੇਪੀ ਨੂੰ ਨੰਗਾ ਕਰੋ, ਬੀਜੇਪੀ ਦਾ ਵਿਰੋਧ ਕਰੋ, ਬੀਜੇਪੀ ਨੂੰ ਸਜ਼ਾ ਦਿਓ। ਇਸ ਨੂੰ ਲੈ ਕੇ ਅਸੀਂ ਅੱਜ ਫਿਰੋਜ਼ਪੁਰ ਪਹੁੰਚੇ ਹਾਂ। ਇੱਥੇ ਬੀਜੇਪੀ ਦਾ ਜਿਹੜਾ ਉਮੀਦਵਾਰ ਆ ਰਾਣਾ ਗੁਰਮੀਤ ਸਿੰਘ ਸੋਢੀ, ਉਹ ਆ ਰਿਹਾ। ਸੋ ਅਸੀਂ ਆਪਦੇ ਸੱਦੇ ਮੁਤਾਬਕ ਸ਼ਾਂਤਮਈ ਤਰੀਕੇ ਨਾਲ ਉਹਦਾ ਜਿਹੜਾ ਵਿਰੋਧ ਕਰਾਂਗੇ, ਮੰਗ ਕਰਾਂਗੇ ਔਰ ਇਸ ਗੱਲ ਦਾ ਵਿਰੋਧ ਕਰਾਂਗੇ ਕਿਉਂ ਬੀਜੇਪੀ ਨੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਕਿਉਂ ਬੀਜੇਪੀ ਨੇ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਦਿੱਤਾ, ਕਿਉਂ ਬੀਜੇਪੀ ਨੇ ਸਾਡੇ ਤੇ ਬਿਜਲੀ ਸੋਧ ਬਿੱਲ ਜਿਹੜਾ ਨਵਾਂ ਲਾਗੂ ਕੀਤਾ, ਕਿਉਂ ਬਿਜਲੀ ਜਿਹੜੀ ਬੀਜੇਪੀ ਨੇ ਚੋਣ ਬੌਂਡ ਦੇ ਰਾਹੀਂ, ਜਿਹੜੇ ਇਲੈਕਟ੍ਰੋਨਿਕ ਬੌਂਡਾਂ ਦੇ ਰਾਹੀਂ ਵੱਡੇ ਘੁਟਾਲੇ ਦੇਸ਼ ਨਾਲ ਕੀਤੇ ਤੇ ਸਾਡੇ ਦੇ ਸਾਡੇ ਸੂਬੇ ਦੇ ਵਿੱਚ ਅਡਾਨੀ ਅੰਬਾਨੀ ਦੇ ਸੈਲੋ ਕਿਉਂ ਬਣਾਏ ਜਾ ਰਹੇ ਆ। ਇਹਨਾਂ ਤਮਾਮ ਸਵਾਲਾਂ ਨੂੰ ਲੈ ਕੇ ਅਸੀਂ ਜਿਹੜਾ ਮ- ਸਾਡੇ ਮੋਰਚਾ ਨੇ ਸੱਦਾ ਦਿੱਤਾ ਹੋਇਆ ਸੀਗਾ, ਬੀਜੇਪੀ ਦਾ ਵਿਰੋਧ ਕਰੋ, ਪਰਦਾਫਾਸ਼ ਕਰੋ, ਸਜ਼ਾ ਦਿਓ, ਉਹਦੇ ਮੁਤਾਬਕ ਅਸੀਂ ਅੱਜ ਇੱਥੇ ਫਿਰੋਜ਼ਪੁਰ ਵਿਖੇ ਇਕੱਠੇ ਹੋਏ ਹਾਂ ਜੀ।
ਕੋਈ ਅੱਗੇ ਹੁਣ ਗ੍ਰਿਫਤਾਰ ਵੀ ਕੀਤਾ ਗਿਆ ਕੋਈ?
ਸਾਡੇ ਕੁਝ ਆਗੂਆਂ ਨੂੰ ਕੱਲ ਪਰਸੋਂ ਗ੍ਰਿਫਤਾਰ ਕੀਤਾ ਗਿਆ। ਸੋ ਇਹਦੇ ਸੰਬੰਧੀ ਵੀ ਅਸੀਂ punjab police ਨੂੰ ਤੇ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਦੇਖੋ, ਚੋਣਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਬਹੁਤ ਕੁਝ ਕਰਦੀਆਂ ਨੇ, ਪਰ ਪੰਜਾਬ ਦੀ ਸਰਕਾਰ ਨੂੰ ਅਜਿਹਾ ਕਰਨ ਤੋਂ ਜਿਹੜਾ ਅਸੀਂ ਵਰਜਦੇ ਆ, ਉਹਨੂੰ ਇਹ ਬੰਦ ਕਰਨਾ ਚਾਹੀਦਾ ਹੈ। ਜੇ ਪੰਜਾਬ ਸਰਕਾਰ ਇਦਾਂ ਹੀ ਸਾਡੇ ਆਗੂਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕੇਗੀ ਤਾਂ ਪੰਜਾਬ ਦੀ ਸਰਕਾਰ ਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਬਹੁਤ ਸਖਤ ਖਮਿਆਜਾ ਜਿਹੜਾ ਭੁਗਤਣਾ ਪਵੇਗਾ ਔਰ ਅੱਗੇ ਵੀ ਸਾਡਾ ਪੰਜਾਬ ਸਰਕਾਰ ਦਾ ਵਿਰੋਧ ਵੀ ਜਾਰੀ ਰਹੇਗਾ।
ਅੱਜ ਵਿਰੋਧ ਕਰਨ ਲਈ ਪਹੁੰਚੇ ਹੋ, ਕਿਸ ਦਾ ਵਿਰੋਧ ਜਿਹੜਾ ਕੀਤਾ ਜਾ ਰਿਹਾ?
ਅ, ਅੱਜ ਬੀਜੇਪੀ ਦਾ ਕੈਂਡੀਡੇਟ ਰਾਣਾ ਗੁਰਮੀਤ ਸਿੰਘ ਸੋਢੀ ਆਪਣੀ ਨਾਮਜ਼ਦਗੀ ਭਰਨ ਲਈ ਅੱਜ ਇੱਥੇ ਡੀਸੀ ਦਫ਼ਤਰ ਪਹੁੰਚ ਰਿਹਾ ਹੈ। ਉਹਦੇ ਵਿਰੋਧ ਵ- ਵਜੋਂ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ ਕਿ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਸ਼ਾਂਤਮਈ ਢੰਗ ਨਾਲ ਕੀਤਾ ਜਾਊਗਾ, ਤੇ ਅੱਜ ਜਦੋਂ ਨਾਮਜ਼ਦਗੀ ਭਰਨ ਲਈ ਆ ਰਿਹਾ ਹੈ ਤੇ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਨੂੰ ਲਾਗੂ ਕਰਦੇ ਹੋਏ ਅੱਜ ਰਾਣਾ ਗੁਰਮੀਤ ਸਿੰਘ ਸੋਢੀ ਦਾ ਵਿਰੋਧ ਕਰ ਰਹੇ ਹਾਂ। ਉਹ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਉਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਅਸੀਂ ਵਿਰੋਧ ਇਸ ਕਰਕੇ ਕਰ ਰਹੇ ਹਾਂ ਕਿ ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਜਦੋਂ ਸਾਡੇ ਪਿੰਡਾਂ ਦੇ ਕਿਸਾਨ ਤੁਹਾਡੇ ਕੋਲੋਂ ਹੱਕ ਮੰਗਣ ਲਈ ਜਾਂਦੇ ਆ ਤਾਂ ਉਹਨਾਂ ਦੇ ਉੱਤੇ ਲਾਠੀ ਗੋਲੀ ਤੇ ਅਹ, ਬੁਛਾਰ ਕੀਤੀ ਜਾਂਦੀ ਹੈ, ਗੋਲੀਆਂ ਦੀ ਬੁਛਾਰ ਕੀਤੀ ਜਾਂਦੀ ਹੈ। ਤੇ ਜਦੋਂ ਸਾਡੇ ਕਿਸਾਨ ਅ, ਦਿੱਲੀ ਵੱਲ ਕੂਚ ਕਰਦੇ ਤੇ ਰਸਤੇ ਦੇ ਵਿੱਚ ਕਿੱਲ ਪ- ਲਾਏ ਜਾਂਦੇ ਨੇ, ਰਸਤੇ ਰੋਕੇ ਜਾਂਦੇ ਨੇ। ਤੇ ਜਦੋਂ ਤੁਸੀਂ ਪਿੰਡਾਂ ਵਿੱਚ ਵੋਟਾਂ ਮੰਗਣ ਲਈ ਆਉਂਦੇ ਹੋ ਤੇ ਉਦੋਂ ਤੁਹਾਨੂੰ ਖੁੱਲ੍ਹਾਂ ਦਿੱਤੀਆਂ ਜਾਂਦੀਆਂ ਨੇ। ਉਹੀ ਕਿਸਾਨ ਨੇ ਜਿਨ੍ਹਾਂ ਕੋਲ ਤੁਸੀਂ ਵੋਟ ਲੈਣ ਆਉਂਦੇ ਹੋ, ਉਹੀ ਨੇ ਤੇ ਜਿਹੜਾ ਇਸ ਦੇਸ਼ ਦੇ ਵਿੱਚ ਕਹਿੰਦੇ ਵੀ ਲੋਕਤੰਤਰ ਲੋਕਾਂ ਦਾ ਰਾਜ ਹੈ। ਕਿਹੜਾ ਲੋਕਾਂ ਦਾ ਰਾਜ ਹੈ? ਆ ਤੁਸੀਂ ਦੇਖੋ, ਪੂਰੀ ਫਿਰੋਜ਼ਪੁਰ ਫਿਰੋਜ਼ਪੁਰ ਨੂੰ ਪੁਲਿਸ ਛਾਉਣੀ 'ਚ ਬਦਲ ਕੇ ਜੇ ਅਸੀਂ ਨਾਮਜ਼ਦਗੀ ਭਰਨ ਆ ਰਹੇ ਹਾਂ ਤੇ ਫਿਰ ਕਿਹੜੀ ਅ, ਲੋਕਤੰਤਰ ਹੈ? ਲੋਕਾਂ ਨੂੰ ਡਾਂਗਾਂ ਦੇ ਜ਼ੋਰ ਤੇ, ਜੇਲ੍ਹਾਂ ਦੇ ਜ਼ੋਰ ਤੇ ਬੰਦ ਕਰਕੇ, ਲਾਠੀ ਗੋਲੀ ਦੇ ਨਾਲ ਦਬਾ ਕੇ ਜੇ ਅਸੀਂ ਲੋਕਤੰਤਰ ਨੂੰ ਕਾਮਯਾਬ ਰੱਖਿਆ ਤੇ ਜ਼ਿਆਦਾ ਦਿਨ ਤੱਕ ਇਹ ਲੋਕਤੰਤਰ ਕਾਮਯਾਬ ਨਹੀਂ ਰਹਿਣਾ। ਲੋਕ ਵਿਰੋਧ ਕਰਨਗੇ, ਲੋਕ ਉੱਠਣਗੇ ਤੇ ਇਹ ਲੋਕਤੰਤਰ ਨਹੀਂ, ਇਹ ਜੋਗਤੰਤਰ ਹੈ, ਜਿੱਥੇ ਲਾਠੀ ਗੋਲੀ ਤੇ ਡਾਂਗਾਂ ਦੇ ਨਾਲ ਰੋਕ ਕੇ ਇਲੈਕਸ਼ਨ ਕਰਾਇਆ ਜਾਵੇ ਔਰ ਨਾਮਜ਼ਦਗੀਆਂ ਭਰੀਆਂ ਜਾਣ।
Subscribe to One India channel and never miss an update.